ਕਾਫੀ ਸਮੇਂ ਤੋਂ ਜਿਹੜਾ ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਸੀ ਕਿ ਬੈਂਕ ਦੀਆਂ ਜਿਹੜੀਆਂ ਵੋਟਾਂ ਪਵੇ, ਕੋਆਪਰੇਟਿਵ ਬੈਂਕ ਸੁਸਾਇਟੀ ਦੀਆਂ ਵੋਟਾਂ ਜਿਹੜੀਆਂ ਪੈਣੀਆਂ ਸੀ, ਜਿਹਦੇ ਨਾਲ ਕੈਮਰੇ ਦੇ ਵਿੱਚ ਦਿਖਾ ਦਿਓ ਤਾਂ ਕਿ ਸਾਰੇ ਇਲਾਕੇ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਵੋਟਾਂ ਦੇ ਵਿੱਚ ਜਿਹੜੇ ਇਹ ਮੈਂਬਰ ਬਣੇ ਨੇ ਕਮੇਟੀ ਦੇ, ਸੋ ਜਿਹੜੇ ਮੈਂਬਰਾਂ ਦਾ ਕੰਮ ਹੈ ਬੈਂਕ ਦੇ ਪ੍ਰਤੀ ਜਾਂ ਲੋਕਾਂ ਦੇ ਪ੍ਰਤੀ, ਉਹ ਕਿਹੜੇ ਕਿਹੜੇ ਕੰਮ ਹੈ, ਇੱਕ ਵਾਰੀ ਉਹ ਵੀ ਦੱਸ ਦਿਓ ਜਿਹੜਾ ਲੋਕਾਂ ਨੂੰ ਪਤਾ ਲੱਗ ਸਕੇ। ਮੈਂ ਤਾਂ ਖਾਲੀ ਵੀ ਹੈ, ਉਹ ਕਿਹੜੀ ਕਿਹੜੀ ਪੋਸਟ ਹੈ ਜਿਹੜੀ ਖਾਲੀ ਹੈ, ਜਿਹੜੀ ਹੁਣ ਭਰੂਗੇ ਤੁਸੀਂ, ਇਦਾਂ ਦੇ ਮੁੱਦੇ ਚੱਕੂਗੇ, ਇਹ ਕੰਮ ਹੋਣੇ ਚਾਹੀਦੇ।
ਬਿਲਕੁਲ ਜੀ, ਬਿਲਕੁਲ।
ਉਹ ਪਿਛਲੀ ਕਮੇਟੀ ਕਮੀਆਂ ਰਹੀ ਜੀ, ਨਾ ਤਾਂ ਫਿਰ ਲੋਕਾਂ ਨੂੰ ਰੇਹ ਮਿਲਿਆ ਜੀ ਟਾਈਮ ਪਰ ਉਰੇ, ਨਾ ਕੋਈ ਸਮਾਨ ਮਿਲਿਆ।
ਹੂੰ ਹੂੰ
ਪਹਿਲਾਂ ਉਰੇ ਕਰਿਆਨੇ ਦਾ ਸਮਾਨ ਸਾਰਾ ਮਿਲਦਾ ਤਾ, ਰੇਹ ਮਿਲਦਾ ਤਾ।
ਹੂੰ
ਪਿਛਲੀ ਕਮੇਟੀ ਕਮੀਆਂ ਕਰਕੇ ਕੁਝ ਵੀ ਨਹੀਂ ਮਿਲਿਆ।
ਅੱਛਾ, ਹੁਣ
ਤਾਂ ਚੱਕੂਗੇ ਹੀ, ਉਹ ਲਾਲੇ ਆ ਗਏ, ਆਪਣੀ ਗੱਲ ਜੱਟ ਆ ਗਏ।
ਛੱਡ- ਹੁਣ ਛੱਡਣਾ ਨਹੀਂ ਹੈ ਕੋਈ ਮੁੱਦਾ?
ਨਾ, ਹੁਣ ਨਹੀਂ ਮੁੱਦਾ ਤਾਂ ਮੈਂ ਚੁਕਾਉਂਗਾ ਨਾ, ਜਿਹੜੇ ਮੈਨੂੰ ਤੰਗ ਕਰਦੇ ਤੇ ਵੀ ਇਹ ਨਹੀਂ ਆਇਆ, ਫਲਾਣਾ ਨਹੀਂ ਆਇਆ, ਬਿਲਡਿੰਗ ਨਹੀਂ ਬਣੀ।
ਹਾਂ।
ਹੁਣ ਮੈਂ ਦੇਖੂੰਗਾ ਵੀ ਬਿਲਡਿੰਗ ਬਣਾਓ।
ਉਹਨਾਂ ਦੇ ਮੁੱਦੇ ਚੁਕਾਉਂਗੇ ਹੁਣ, ਉਹਨਾਂ ਦੇ ਮੁੱਦੇ ਚੁਕਾਉਂਗੇ, ਉਹਨਾਂ ਧਿਆਨ ਵਿੱਚ ਲਿਆ।
ਬਸ।
ਜਿਨ੍ਹਾਂ ਨੇ ਇਲੈਕਸ਼ਨ ਕਰਨੀ ਸੀਗੀ, ਉਹ ਹੈਗੇ ਲਗਭਗ ਬਾਈ ਸੌ।
ਹੂੰ
ਉਸਕੇ ਵਿੱਚੋਂ ਗਿਆਰਾਂ ਮੈਂਬਰ ਚੁਣਨੇ ਹੁੰਦੇ ਜੀ ਅਸੀਂ, ਜਿਹੜੀ ਪ੍ਰਬੰਧਕ ਕਮੇਟੀ ਹੈ।
ਹੂੰ
ਉਸਕੇ ਵਿੱਚ ਦੋ ਲੇਡੀਜ਼ ਹੁੰਦੀਆਂ ਜੀ ਰਿਜ਼ਰਵ, ਇੱਕ ਐਸਸੀ ਮੈਂਬਰ, ਜੋ ਸਰਬਸੰਮਤੀ ਨਾਲ ਹੋ ਗਏ ਜੀ ਅੱਜ।
ਹੂੰ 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 ਨਾ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਰਹਿ- ਰਾਹਤ ਹੁੰਦੀ ਹੈ, ਸਮਾਨ ਤਾਂ ਬਾਹਰ ਤੋਂ ਵੀ ਮਿਲਦਾ ਏ, ਠੀਕ ਹੈ ਜੀ, ਬਾਹਰ ਤੋਂ ਮਿਲਦਾ ਏ, ਬੈਂਕ ਦੇ ਵਿੱਚ ਤੋਂ ਲੈਣੇ ਦਾ ਕੋਈ ਨਾ ਕੋਈ ਕਿਤੇ ਲੋਕਾਂ ਦਾ ਫਾਇਦਾ ਹੁੰਦਾ ਏ।
ਪਹਿਲ ਦੇ ਆਧਾਰ ਤੇ ਪੁੱਛਦੇ ਰਹੋ। ਬਿਲਕੁਲ ਹੁੰਦਾ ਜੀ, ਇੱਥੇ ਹੈ ਕਿ ਉਹ
ਜਿਹੜਾ ਸਟਾਫ ਦਾ, ਇਹਨਾਂ ਦੇ ਉੱਪਰ ਛੱਤ ਗਿਰ ਗਈ ਸੀ ਇੱਕ ਦਿਨ, ਪੂਰੇ ਦੇ ਚੱਕ ਕੇ ਬਾਹਰ ਦਫ਼ਤਰ ਬਣਾਇਆ।
ਹੂੰ ਤਾੜੀ। ਹਾਂ, ਸਹਿਮਤੀ ਦੇ ਵਿੱਚ ਜਿਹੜੀ ਇਹ ਕਮੇਟੀ ਬਣ ਗਈ ਹੈ, ਇਹਦਾ ਕੀ ਫਾਇਦਾ ਜਿਹੜਾ ਸਹਿਮਤੀ ਦਾ ਤੇ ਇਲੈਕਸ਼ਨ ਹੁੰਦੇ ਉਹਦਾ ਕੀ ਨੁਕਸਾਨ?
ਸਹਿਮਤੀ ਕਾ ਇੱਕ ਤਾਂ
ਬੈਂਕ ਦੇ ਵਿੱਚ ਤੋਂ ਕਈ ਜਗ੍ਹਾ ਜਿਹੜੀ ਟੁੱਟ ਭੰਨ ਹੋਈ ਵੀ ਹੈ, ਛੱਤ ਦੇ ਵਿੱਚ ਜਿਹੜੀ ਮੰਦੀ ਹਾਲਤ ਹੈ, ਖਸਤਾ ਹਾਲਤ ਹੈ ਤੇ ਪੇਂਟ ਵਗੈਰਾ ਵੀ ਨਹੀਂ ਹੋਇਆ ਕਾਫੀ ਸਮੇਂ ਤੋਂ, ਤਾਂ ਜਿਹੜੇ ਹੁਣ ਇਹ ਹਾਲਾਤ ਮਾੜੇ ਆ, ਇਹ ਅੱਗੇ ਇਸੇ ਤਰ੍ਹਾਂ ਹੀ ਹੋਣਗੇ ਕਿ ਤੁਸੀਂ ਤੁਹਾਡੇ ਵੱਲੋਂ ਕੋਈ ਮੁੱਦਾ ਚੱਕਿਆ ਜਾਊਗਾ?
ਇਹਦੇ ਬਾਰੇ।
ਵਿੱਚ ਸਟਾਫ ਹੈ ਜੀ, ਉਹ ਕਿੰਨੇ ਮੈਂਬਰਾਂ ਦਾ ਸਟਾਫ ਹੈ ਤੇ ਕਿਹੜੇ ਕਿਹੜੇ ਅਹੁਦੇ ਤੇ ਤੈਨਾਤ ਹੈ ਜੀ?
ਸਾਡੇ ਇੱਥੇ ਇਸ ਟਾਈਮ ਐਟ ਪ੍ਰੈਜ਼ੈਂਟ ਸਿਰਫ ਦੋ ਮੈਂਬਰ ਹੈ ਜੀ ਜਿਹੜੇ।
ਪਿਛਲੇ ਕਾਫੀ ਸਮੇਂ ਤੋਂ ਜਿਹੜਾ ਲੋਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼- ਇੰਤਜ਼ਾਰ ਸੀ ਕਿ ਬੈਂਕ ਦੀਆਂ ਜਿਹੜੀਆਂ ਵੋਟਾਂ ਪਵੇ, ਕੋਆਪਰੇਟਿਵ ਬੈਂਕ ਸੁਸਾਇਟੀ ਦੀਆਂ ਵੋਟਾਂ ਜਿਹੜੀਆਂ ਪੈਣੀਆਂ ਸੀ, ਜਿਹਦੇ ਨਾਲ ਲੋਕਾਂ ਨੂੰ ਇੱਕ ਵੇਟ ਸੀ, ਬੇਸਬਰੀ ਦੇ ਨਾਲ ਉਡੀਕ ਸੀ, ਤੇ ਅੱਜ ਜਿਹੜੀ ਉਹ ਉਡੀਕ ਲੋਕਾਂ ਦੀ ਉਹ ਪੂਰੀ ਹੋ ਗਈ ਤੇ ਬੈਂਕ ਨੂੰ ਇੱਕ ਜਿਹੜੀ ਗਿਆਰਾਂ ਮੈਂਬਰੀ ਕਮੇਟੀ ਜਿਹੜੀ ਮਿਲ ਗਈ ਹੈ। ਸੋ ਹੁਣ ਹੁਣੇ ਹੁਣੇ ਜਿਹੜੀ ਕਮੇਟੀ ਜਿਹੜੀ ਬਣੀ ਹੈ, ਇਹ ਮੁੱਲਾਂਪੁਰ ਦੇ ਜਿਹੜੇ ਵਸਨੀਕ ਹੈ। ਸੋ ਕੈਮਰਾਮੈਨ ਨੂੰ ਕਹਾਂਗਾ ਵੀ ਇੱਕ ਵਾਰੀ ਸਾਰੇ ਜਿਹੜੇ ਮੈਂਬਰ ਹੈ ਉਹਨਾਂ ਨੂੰ ਅਹ ਕੈਮਰੇ ਦੇ ਵਿੱਚ ਦਿਖਾ ਦਿਓ ਤਾਂ ਕਿ ਸਾਰੇ ਇਲਾਕੇ ਦੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਹਨਾਂ ਵੋਟਾਂ ਦੇ ਵਿੱਚ ਜਿਹੜੇ ਇਹ ਮੈਂਬਰ ਬਣੇ ਨੇ ਕਮੇਟੀ ਦੇ। ਸੋ ਕਾਫੀ ਸਮੇਂ ਤੋਂ ਜੋ ਲੋਕ ਵੇਟ ਕਰਦੇ ਸੀ, ਕਈ ਵਾਰੀ ਡਿਲੇ ਵੀ ਹੋਇਆ ਏ, ਤੇ ਹੁਣ ਆਖਰਕਾਰ ਇਹ ਵੋਟਾਂ ਪੈ ਗਈਆਂ ਤੇ ਨਵੀਂ ਕਮੇਟੀ ਜਿਹੜੀ ਬਣ ਕੇ ਤਿਆਰ ਹੋ ਗਈ ਹੈ ਜੀ। ਤੇ ਨਾਲ ਦੀ ਨਾਲ ਹੁਣ ਜਿਹੜੇ ਬੈਂਕ ਦੇ ਰੁਕੇ ਹੋਏ ਕੰਮ ਆ, ਹੋਰ ਇਦਾਂ ਦੇ ਜਿਹੜੇ ਕੰਮ ਕਮੇਟੀ ਕਰ ਸਕਦੀ ਹੈ, ਕਿਹੜੀ ਕਿਹੜੇ ਕਿਹੜੇ ਕੰਮ ਉਹ ਕਰਦੇ ਆ, ਉਹ ਵੀ ਗੱਲਬਾਤ ਕਰਾਂਗੇ। ਸੋ ਨਾਲ ਦੀ ਤੁਹਾਨੂੰ ਪੁਰੀ ਸਾਹਿਬ ਮੁਬਾਰਕਾਂ ਜੀ, ਤੁਸੀਂ ਅੱਜ ਸੋਸਾਇਟੀ ਬੈਂਕ ਦੇ ਮੈਂਬਰ ਬਣ ਗਏ, ਸੋ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ।
ਆਪ ਜੀ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ। ਜਿਹੜਾ ਕਿ ਸਭ ਤੋਂ ਪਹਿਲਾਂ ਤਾਂ ਮੈਂ ਇਲੈਕਸ਼ਨ ਕਮਿਸ਼ਨ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਬਗੈਰ ਕਿਸੇ ਭੇਦਭਾਵ ਤੋਂ ਸਾਡੇ ਪਿੰਡ ਦੀ ਸੁਸਾਇਟੀ ਦਾ ਇਲੈਕਸ਼ਨ ਨੇਪਰੇ ਚੜਾਇਆ।
ਹੂੰ
ਦੂਜਾ, ਸਾਡੇ ਜਿੰਨੇ ਵੀ ਮੈਂਬਰ ਹੈ, ਸਭ ਦੇ ਸਹਿਯੋਗ ਨਾਲ ਕਿਸੇ ਦੇ ਇੱਕ ਦੂਜੇ ਤੋਂ ਕੋਈ ਇਲਜ਼ਾਮ ਨਹੀਂ ਲੱਗਿਆ, ਸਾਰੇ ਸਾਫ਼ ਸੁਥਰੇ ਬਣ ਕੇ ਆਏ ਹੈ।
ਹੂੰ ਹੂੰ
ਤੇ ਬਾਕੀ ਜੋ ਅੱਗੇ ਨੂੰ ਕੰਮ ਹੈ, ਜੋ ਜੋ ਸਾਡੇ ਧਿਆਨ ਚ ਆਏਗਾ, ਉਹ ਅਸੀਂ ਪਹਿਲੇ ਆਧਾਰ ਤੇ ਸਭ ਦੀ ਸਲਾਹ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ।
ਹੂੰ ਬਿਲਕੁਲ। ਸੋ ਅੰਕਲ ਦੇਖੋ, ਹੁਣ ਮੈਂਬਰ ਜਿਹੜੀ ਕਮੇਟੀ ਬਣ ਗਈ ਹੈ, ਤੁਸੀਂ ਉਹਦੇ ਵਿੱਚ ਮੈਂਬਰ ਬਣ ਗਏ, ਪਹਿਲਾਂ ਵੀ ਬਣਦੇ ਆਏ ਹੈ। ਸੋ ਜਿਹੜੇ ਮੈਂਬਰਾਂ ਦਾ ਕੰਮ ਹੈ ਬੈਂਕ ਦੇ ਪ੍ਰਤੀ ਜਾਂ ਲੋਕਾਂ ਦੇ ਪ੍ਰਤੀ, ਉਹ ਕਿਹੜੇ ਕਿਹੜੇ ਕੰਮ ਹੈ, ਇੱਕ ਵਾਰੀ ਉਹ ਵੀ ਦੱਸ ਦਿਓ ਜਿਹੜਾ ਲੋਕਾਂ ਨੂੰ ਪਤਾ ਲੱਗ ਸਕੇ ਵੀ ਇਹ ਕੰਮ ਹੁੰਦੇ।
ਮੈਂ ਐਕਚੁਅਲੀ ਮੈਂ ਤਾਂ ਪਹਿਲੀ ਵਾਰੀ ਮੈਂਬਰ ਬਣਿਆ, ਇਹ ਤਾਂ ਹੁਣ ਵਿੱਚ ਪੜ੍ਹ ਕੇ ਹੀ ਪਤਾ ਲੱਗੂਗਾ ਵੀ ਕਿਆ ਕਿਆ ਕੰਮ ਅਸੀਂ ਕਰਨੇ ਆ।
ਹੂੰ ਨਹੀਂ, ਕੁਛ ਜਦੋਂ ਹਦਾਇਤਾਂ ਹੁੰਦੀਆਂ ਕਦੋਂ ਜਦੋਂ ਫਾਰਮ ਭਰਦੇ ਆ, ਕੁਛ ਨਾ ਕੁਛ ਏਦਾਂ ਹੁੰਦਾ ਜਿਹੜੇ ਤੁਸੀਂ ਕੰਮ ਜਿਹੜੇ ਮੈਂਬਰ ਜਿਹੜੇ ਕੰਮ ਕਰ ਸਕਦੇ ਆ।
ਉਹ ਫਿਲਹਾਲ ਸਾਨੂੰ ਕੁਝ ਨਹੀਂ ਦੱਸਿਆ ਜਾਂਦਾ, ਉਹਦੇ ਜਿਸ ਟਾਈਮ ਕਮੇਟੀ ਹੋਏਗੀ, ਗਠਨ ਹੋਏਗਾ, ਪ੍ਰਧਾਨ ਬਣੂਗਾ, ਉਸ ਤੋਂ ਬਾਅਦ ਫਿਰ ਜੋ ਸਾਡੇ ਸਾਹਮਣੇ।
ਅੱਛਾ, ਕੋਈ ਪੁਰਾਣਾ ਮੈਂਬਰ ਹੋਣਾ ਇੱਥੇ, ਕੋਈ ਪੁਰਾਣਾ ਹੈਗਾ? ਸਾਰੇ ਤੁਸੀਂ ਹੈਗੇ ਨਾ? ਅੱਛਾ, ਅੱਛਾ, ਤੁਸੀਂ ਦੱਸੋ ਵੀ ਪਹਿਲਾਂ ਵੀ ਤੁਸੀਂ ਮੈਂਬਰ ਬਣੇ ਆ, ਹੁੰਦੇ ਆ ਮੈਂਬਰਾਂ ਵੱਲੋਂ ਕੀਤੇ ਜਾਂਦੇ ਬੈਂਕ ਲਈ ਜਾਂ ਲੋਕਾਂ ਦੇ ਲਈ?
ਬੈਂਕ ਦੇ ਜਿਹੜਾ ਇਦਾਂ ਨਾ ਜੀ, ਇੱਕ ਤਾਂ ਖਾਤੇ ਹੋ ਗਏ ਜਿਹੜੇ ਜਿਹੜੇ ਮਤਲਬ ਖਾਤੇ ਆਪਾਂ ਜਿਹੜੇ ਖਾਤੇ ਹੈਗੇ ਉਹ ਖੋਲ੍ਹੇ ਜਾਂਦੇ ਹੈਗੇ। ਬਾਕੀ ਜਿੱਦਾਂ ਕੋਈ ਰਿਕਵਰੀ ਹੈ, ਜਿਹੜਾ ਕੋਈ ਪੈਸੇ ਨਹੀਂ ਦਿੰਦਾ, ਉਹਨਾਂ ਨੂੰ ਮਤਲਬ ਪ੍ਰੇਰਿਤ ਕੀਤਾ ਜਾਂਦਾ ਵੀ ਭਾਈ ਤੁਸੀਂ ਥੋੜ੍ਹੇ ਥੋੜ੍ਹੇ ਕਰਕੇ ਉੱਥੇ ਪੈਸੇ ਤਾਰੋ, ਤਾਂ ਕਿ ਸਾਡੇ ਜਿਹੜਾ ਬੈਂਕ ਤੇ ਬੋਝ ਨਾ ਬਣੇ।
ਆਹ ਤਾਂ ਦੇਖੋ, ਆਹ ਤਾਂ ਇੱਕ ਆਮ ਗੱਲ ਹੈ। ਹੋਰ ਕਿਹੜੇ ਜਿਹੜੇ ਕੰਮ ਹੈ ਜਿਹੜੇ ਮੈਂਬਰ ਕਰ ਸਕਦੇ ਆ? ਕੋਈ ਲੋਕਾਂ ਦਾ ਏਦਾਂ ਲੋਨ ਜਾਂ ਮਾਫ ਹੁੰਦਾ ਏ ਜਾਂ ਇੱਥੇ ਮੇਨਟੇਨੈਂਸ ਕੋਈ ਟੋ- ਤੋੜ ਫੋੜ, ਕਿਹੜੇ ਏਦਾਂ ਦੇ ਜਿਹੜੇ ਤੁਹਾਡੇ ਵੱਲੋਂ ਕੰਮ ਕੀਤੇ ਜਾਂਦੇ ਜਿਹੜੇ ਲੋਕਾਂ ਦਾ ਫਾਇਦਾ ਹੋਵੇ?
ਉਹ ਅਸੀਂ ਲੋਕ ਅਸੀਂ ਮਤਲਬ ਜਿਹੜਾ ਹੁਣ ਬਿਲਡਿੰਗ ਦਾ ਜਿਹੜਾ ਕੰਮ ਹੈ ਕੋਈ ਰਹਿੰਦਾ ਹੈਗਾ ਕੋਈ, ਜਦੋਂ ਸਾ- ਜਦੋਂ ਕੋਈ ਪਬਲਿਕ ਦੀ ਸਾਡੇ ਕੋਲ ਡਿਮਾਂਡ ਆਊਗੀ ਵੀ ਦੇਖੋ ਜੀ ਅਸੀਂ ਆਹ ਕਰੋ, ਤਾਂ ਅਸੀਂ ਉਸ- ਉਹਨੂੰ ਪਹਿਲ ਦੇ ਆਧਾਰ ਤੇ ਕਰਾਵਾਂਗੇ ਜੀ।
ਹੂੰ
ਹਾਂਜੀ
ਹੂੰ ਅੱਛਾ, ਕੋਈ ਦੱਸਿਆ ਜਾਂਦਾ ਕਿ ਕਾਫੀ ਸਮੇਂ ਤੋਂ ਇੱਥੇ ਕਈ ਪੋਸਟਾਂ ਖਾਲੀ ਵੀ ਹੈ, ਉਹ ਕਿਹੜੀ ਕਿਹੜੀ ਪੋਸਟ ਹੈ ਜਿਹੜੀ ਖਾਲੀ ਹੈ, ਜਿਹੜੀ ਹੁਣ ਭਰੂਗੇ ਤੁਸੀਂ, ਏਦਾਂ ਦੇ ਮੁੱਦੇ ਚੱਕੂਗੇ ਇਹ ਕੰਮ ਹੋਣੇ ਚਾਹੀਦੇ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਚੱਕੂਗਾ ਜੀ।
ਹੂੰ
ਜੋ ਸਾਡੇ ਧਿਆਨ ਵਿੱਚ ਆਊਗਾ ਨਾ, ਪਤਾ ਲੱਗੂਗਾ ਵੀ ਕਿਹੜੀ ਕਿਹੜੀ ਵੈਕੈਂਸੀ ਖਾਲੀ ਹੈਗੀ, ਉਹ ਅਸੀਂ ਭਰਾਉਣ ਦੀ ਪੂਰੀ ਕੋਸ਼ਿਸ਼ ਕਰੂੰਗੇ ਜੀ।
ਹੂੰ ਅੱਛਾ, ਬੈਂਕ ਦੇ ਵਿੱਚ ਜਿਹੜੇ ਆਮ ਲੋਕਾਂ ਨੂੰ ਅਤੇ ਕਿਸਾਨਾਂ ਨੂੰ ਇੱਕ ਫਾਇਦਾ ਹੁੰਦਾ ਸੀ ਪਹਿਲਾਂ ਵੀ, ਜਿਹੜੇ ਲੋਕਾਂ ਨੂੰ ਚੀਨੀ ਜਾਂ ਹੋਰ ਏਦਾਂ ਦੇ ਜਿਹੜੇ ਘ- ਘਰ ਦੇ ਵਿੱਚ ਯੂਜ਼ ਹੋਣ ਵਾਲੇ ਪ੍ਰੋਡਕਟ ਮਿਲਦੇ ਸੀ।
ਕਮੀਆਂ ਰਹੀ ਜੀ, ਨਾ ਤਾਂ ਫਿਰ ਲੋਕਾਂ ਨੂੰ ਰੇਹ ਮਿਲਿਆ ਜੀ ਟਾਈਮ ਪਰ ਉਰੇ, ਨਾ ਕੋਈ ਸਮਾਨ ਮਿਲਿਆ।
ਹੂੰ ਹੂੰ
ਪਹਿਲਾਂ ਉਰੇ ਕਰਿਆਨੇ ਦਾ ਸਮਾਨ ਸਾਰਾ ਮਿਲਦਾ ਤਾ, ਰੇਹ ਮਿਲਦਾ ਤਾ।
ਹੂੰ
ਪਿਛਲੀ ਕਮੇਟੀ ਕਮੀਆਂ ਕਰਕੇ ਕੁਝ ਵੀ ਨਹੀਂ ਮਿਲਿਆ।
ਅੱਛਾ, ਹੁਣ ਤੁਸੀਂ ਆਪਣੇ ਵੱਲ ਤੋਂ ਕਰੋਗੇ ਜਿਹੜੇ ਜਿਹੜੇ ਕੰਮ ਰਹਿੰਦੇ ਆ ਜਾਂ ਪੋਸਟਾਂ ਖਾਲੀ ਆ ਉਹ ਭਰੋਗੇ, ਜਾਂ ਜਿਹੜੇ ਏਦਾਂ ਦੇ ਸਮਾਨ ਆ ਮਿਲੂਗਾ, ਹੁਣ ਕਰੋਗੇ ਯੂਜ਼?
ਹਾਂਜੀ ਹਾਂਜੀ, ਪਹਿਲ ਕੇ ਆਧਾਰ ਪਰ ਆਹੀ ਕੰਮ ਕਰੂੰਗੇ।
ਹੂੰ
ਇੱਕ ਤਾਂ ਰੇਹ ਉਰੇ ਪਹਿਲਾਂ ਜ਼ਰੂਰੀ ਆ, ਜ਼ਿਮੀਂਦਾਰਾਂ ਬੈਂਕ ਹੈ, ਉਹ ਜਿਹੜਾ ਕਰਿਆਨੇ ਦਾ ਸਮਾਨ ਦਾ ਸਾਰਾ ਕਰੂੰਗੇ।
ਅੱਛਾ, ਹੋਰ ਕਿਹੜੇ ਕੰਮ ਹੈ ਅੱਜ ਹੁਣ ਤੁਸੀਂ ਮੈਂਬਰ ਬਣ ਗਏ ਹੋ, ਕਿਹੜੇ ਕੰਮ ਹੈ ਜਿਹੜੇ ਹੁਣ ਤੁਸੀਂ ਪਹਿਲ ਦੇ ਆਧਾਰ ਤੇ ਕਰੋਗੇ?
ਇੱਕ ਤਾਂ ਰੇਹ ਹੈ ਜੀ ਸਭ ਤੋਂ ਪਹਿਲ ਕੇ ਆਧਾਰ ਪਰ ਜੀ ਬੈਂਕ ਮਾ ਲਿਆਣਾ, ਬਾਕੀ ਕਰਿਆਨੇ ਦਾ ਸਮਾਨ ਸਾਰਾ ਲਿਆਣਾ ਬੈਂਕ ਕੇ ਆਧਾਰ।
ਹੂੰ ਹੂੰ ਅੱਛਾ, ਕਿਹੜੀ ਕਿਹੜੀ ਚੀਜ਼ਾਂ ਤੁਹਾਨੂੰ ਪਤਾ ਹੈ ਵੀ ਕਿਹੜੀ ਕਿਹੜੀ ਚੀਜ਼ਾਂ ਲੋਕਾਂ ਦੇ ਲਈ ਬੈਂਕ ਦਿੰਦਾ ਏ ਪਿੰਡ ਪਿੰਡ ਦੇ ਵਿੱਚ?
ਹਾਂਜੀ,
ਜਿਵੇਂ ਪਿੰਡ ਦੇ ਵਿੱਚ ਜਿਵੇਂ ਆਪਣੇ ਖੇਤੀ ਬਾੜੀ ਕਰਦੇ ਭਾਈਚਾਰੇ ਨੂੰ ਰੇਹ ਮਿਲਦਾ ਸੀ, ਜੋ ਹੁਣ ਰੇਹ ਦੀ ਬੜੀ ਸ਼ੋਰਟੇਜ ਚੱਲਦੀ ਸੀ, ਟਾਈਮ ਟਾਈਮ ਤੇ ਸਰਕਾਰ ਵੱਲੋਂ ਨਹੀਂ ਪ੍ਰੋਵਾਈਡ ਹੋ ਰਿਹਾ ਸੀ, ਤਾਂ ਬੈਂਕ ਦਾ ਵੀ ਉਹਦੇ 'ਚ ਕੋਈ ਉਹ ਨਹੀਂ ਹੈ ਵੀ ਆਪਣੀ ਇਹੀ ਪਹਿਲ ਦੇ ਆਧਾਰ ਤੇ ਪੁੱਛਦੇ ਹੁੰਦੀ।
ਹੂੰ ਨਾ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਰਹਿ- ਰਹਿਤ ਹੁੰਦੀ ਹੈ, ਸਮਾਨ ਤਾਂ ਬਾਹਰ ਤੋਂ ਵੀ ਮਿਲਦਾ ਏ, ਠੀਕ ਹੈ ਜੀ, ਬਾਹਰ ਤੋਂ ਮਿਲਦਾ ਏ, ਬੈਂਕ ਦੇ ਵਿੱਚ ਤੋਂ ਲੈਣੇ ਦਾ ਕੋਈ ਨਾ ਕੋਈ ਕਿਤੇ ਲੋਕਾਂ ਦਾ ਫਾਇਦਾ ਹੁੰਦਾ ਏ।
ਬਿਲਕੁਲ ਹੁੰਦਾ ਜੀ। ਇੱਥੇ ਹੈ ਕਿ ਉਹ ਚੀਜ਼ ਸਾਨੂੰ ਜੈਨੂਅਨ ਤਰੀਕੇ ਨਾਲ ਮਿਲ ਜਾਂਦੀ, ਕੋਈ ਰਸ਼ ਨਹੀਂ ਹੁੰਦਾ, ਕੁਛ ਨਹੀਂ, ਆਪਣਾ ਆਓ ਤੇ ਲੈ ਕੇ ਚਲੇ ਜਾਓ। ਜਿਵੇਂ ਮਾਰਕੀਟ 'ਚ ਆਪਾਂ ਨੂੰ ਕਿੰਨੀਆਂ ਦਿੱਕਤਾਂ ਆਉਂਦੀਆਂ, ਤੇ ਪਹਿਲਾਂ ਬੈਂਕ 'ਚ ਸਾਨੂੰ ਹਰੇਕ ਤਰ੍ਹਾਂ ਦਾ ਪ੍ਰੋਡਕਟ ਮਿਲਦਾ ਤਾ, ਕਰਿਆਨੇ ਦਾ ਜਿੰਨਾ ਵੀ ਸਮਾਨ ਸੀ ਅਵੇਲੇਬਲ ਸੀ, ਤੇ ਉਹਦੇ ਨਾਲ ਖੇਤੀ ਦਾ ਸਮਾਨ ਸਾਰਾ ਮਿਲਦਾ ਸੀ। ਰੇਹ ਦੇ ਮੇਨ ਦਾ ਰੇਹ ਹੀ ਹੁੰਦਾ ਸਾਡੇ ਲਈ, ਬੀਜ ਵਗੈਰਾ ਮਿਲ ਜਾਂਦੇ ਸੀ, ਜਿਹਦੇ ਨਾਲ ਪਿੰਡ ਵਾਸੀਆਂ ਨੂੰ ਇੱਥੇ ਮੌਜ ਸੀ। ਤੇ ਹੁਣ ਜਿਵੇਂ ਮੈਂ ਫਸਟ ਟਾਈਮ ਇੱਥੇ ਮੈਂਬਰ ਬਣਿਆ, ਤੇ ਹੁਣ ਜਿਵੇਂ ਜਿਵੇਂ ਅੱਗੇ ਅੱਗੇ ਆਪਾਂ ਦੇਖਾਂਗੇ, ਕਮੇਟੀ 'ਚ ਕੰਮ ਕਰਾਂਗੇ, ਜੋ ਜੋ ਕੰਮ ਰਹਿੰਦੇ ਅਧੂਰੇ ਆਪਾਂ ਪੂਰਾ ਕਰਾਂਗੇ।
ਕਿਸੇ ਤਰ੍ਹਾਂ ਬਿਲਕੁਲ। ਸੋ ਨਾਲ ਦੀ ਨਾਲ ਦੇਖੋ ਸਾਰੇ ਜਿਹੜੀ ਅਹ, ਮੈਂਬਰਾਂ ਦੇ ਨਾਲ ਗੱਲਬਾਤ ਕਰਾ ਰਹੇ ਹਾਂ। ਤੁਸੀਂ ਵੀ ਨਵੇਂ ਬਣੇ ਆ ਜੀ, ਤੁਹਾਨੂੰ ਵੀ ਸਾਰਿਆਂ ਨੂੰ ਮੁਬਾਰਕ ਹੈ ਜੀ। ਸੋ ਨਾਲ ਦੀ ਨਾਲ ਅੰਕਲ ਜੀ ਤੁਹਾਡੇ ਨਾਲ ਇੱਕ ਵਾਰ ਫੇਰ ਗੱਲ ਕਰਦੇ ਹਾਂ। ਜਿਸ ਤਰ੍ਹਾਂ ਹੁਣ ਇਹ ਸਾਰਾ ਕੰਮਕਾਰ ਹੋ ਗਿਆ ਪੂਰਾ, ਦੇਖੋ ਬੈਂਕ ਦੇ ਵਿੱਚ ਤੋਂ ਕਈ ਜਗ੍ਹਾ ਜਿਹੜੀ ਟੁੱਟ ਭੰਨ ਹੋਈ ਵੀ ਹੈ, ਛੱਤ ਦੇ ਵਿੱਚ ਜਿਹੜੀ ਮੰਦੀ ਹਾਲਤ ਹੈ, ਖਸਤਾ ਹਾਲਤ ਹੈ ਤੇ ਪੇਂਟ ਵਗੈਰਾ ਵੀ ਨਹੀਂ ਹੋਇਆ ਕਾਫੀ ਸਮੇਂ ਤੋਂ, ਤਾਂ ਜਿਹੜੇ ਹੁਣ ਇਹ ਹਾਲਾਤ ਮਾੜੇ ਆ, ਇਹ ਅੱਗੇ ਇਸੇ ਤਰ੍ਹਾਂ ਹੀ ਹੋਣਗੇ ਕਿ ਤੁਸੀਂ ਤੁਹਾਡੇ ਵੱਲੋਂ ਕੋਈ ਮੁੱਦਾ ਚੱਕਿਆ ਜਾਊਗਾ?
ਨਹੀਂ ਨਹੀਂ, ਇਹਦੇ ਬਾਰੇ ਬਹੁਤ ਧਿਆਨ ਨਾਲ ਜਲਦੀ ਤੋਂ ਜਲਦੀ ਇਹਦੇ 'ਚ ਸੁਧਾਰ ਕਰਾਇਆ ਜਾਊਗਾ ਤੇ ਇਹਦੀ ਮੋਡੀਫਿਕੇਸ਼ਨ ਕਰਾ ਕੇ ਹੋਰ ਵਧੀਆ ਸੁਸਾਇਟੀ ਬਣਾਈ ਜਾਊਗੀ।
ਅ, ਸਹਿਮਤੀ ਹੋਈ ਹੈ ਮੈਂਬਰਾਂ ਦੇ ਵਿੱਚ, ਅੱਜ ਸਾਰੇ ਮੈਂਬਰ ਇਕੱਠੇ ਹੋਏ ਨੇ, ਸਹਿਮਤੀ ਦੇ ਵਿੱਚ ਜਿਹੜੇ ਮੈਂਬਰ ਬਣਾਏ ਗਏ ਨੇ। ਸੋ ਨਾਲ ਦੀ ਨਾਲ ਇਹਨਾਂ ਦੇ ਨਾਲ ਗੱਲਬਾਤ ਵੀ ਕਰੀਏ ਤੇ ਨਾਲ ਅਸੀਂ ਜਿਹੜੇ ਬੈਂਕ ਦੇ ਵਿੱਚ ਕਰਮਚਾਰੀ ਆ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਅੱਜ ਜਿਨ੍ਹਾਂ ਤਸਵੀਰਾਂ ਬੈਂਕ ਦੀ ਆ, ਬੜੀ ਜਿਹੜੀ ਖਸਤਾ ਹਾਲਤ ਸੀ ਬੈਂਕ ਦੀ, ਤੋਂ ਕਾਫੀ ਸਮੇਂ ਤੋਂ ਲੋਕਾਂ ਦੀ ਵੀ ਆ ਜਿਹੜੀ ਇਹ ਮੰਗਾਂ ਸੀ ਕਿ ਕਿਤੇ ਨਾ ਕਿਤੇ ਇਹ ਦੇਖਿਆ ਜਾਵੇ, ਕਿਉਂਕਿ ਪੁਰਾਣੀ ਕਮੇਟੀ ਦੇ ਵੱਲੋਂ ਇਦਾਂ ਦੇ ਕੋਈ ਕੰਮ ਨਹੀਂ ਕੀਤੇ ਗਏ ਲੋਕ ਕਹਿੰਦੇ ਨੇ। ਪਰ ਜਿਹੜੇ ਸੋ ਨਾਲ ਦੀ ਨਾਲ ਅਸੀਂ ਮੈਂਬਰਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ ਤੇ ਨਾਲ ਜਿਹੜੇ ਪੁਰਾਣੇ ਪ੍ਰਧਾਨ ਆ ਉਹਨਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਹਾਂ। ਪ੍ਰਧਾਨ ਸਾਹਿਬ, ਤੁਸੀਂ ਪਹਿਲਾਂ ਸੁਸਾਇਟੀ ਦੇ ਪ੍ਰਧਾਨ ਸੀ ਤੇ ਸੁਸਾਇਟੀ ਦੇ ਵਿੱਚ ਕਿਹੜੇ ਕਿਹੜੇ ਕੰਮ ਤੁਸੀਂ ਪੰਜ ਸਾਲਾਂ ਦੇ ਵਿੱਚ ਕਰੇ ਜਿਹੜੇ ਲੋਕਾਂ ਨੂੰ ਪਤਾ ਲੱਗ ਜਾਵੇ ਇਹ ਕੰਮ ਤੁਸੀਂ ਕਰੇ ਪ੍ਰਧਾਨ ਬਣ ਕੇ?
ਹਾਂਜੀ। ਪੰਜ ਸਾਲਾਂ ਦੇ ਵਿੱਚ ਜੀ ਜਿਹੜੀ ਹੈ- ਜਿਹੜੀ ਰਿਕਵਰੀ ਦੀ, ਜਿਹੜੇ ਲੋਕ ਡਿਫਾਲਟਰ ਹੋਏ ਵੇ ਤੇ ਅਸੀਂ ਵਕੀਲ ਕਰਿਆ, ਵਕੀਲ ਕੇ ਥਰੂ ਨੋਟਿਸ ਭੇਜੇ, ਨੋਟਿਸ ਭੇਜ ਕੇ ਮਤਲਬ ਰਿਕਵਰੀ ਦੀ ਜਿਹੜੀ ਉਹ ਸਾਢੇ ਪੰਜ ਸੌ ਬੰਦੇ ਕੀ ਸੀ, ਹੁਣ ਮਤਲਬ ਉਹਦੇ ਵਿੱਚ ਤੇ ਢਾਈ ਸੌ ਬੰਦਾ ਰਹਿ ਗਿਆ, ਢਾਈ ਸੌ ਦੀ ਰਿਕਵਰੀ ਹੋਊਗੀ।
ਅੱਛਾ ਤੁਸੀਂ ਅੱਛਾ ਅੱਛਾ, ਜਿਸ ਤਰ੍ਹਾਂ ਦੱਸਿਆ ਜਾਂਦਾ ਹੈ ਕਿ ਇਸ ਬੈਂਕ ਦੇ ਵਿੱਚ ਜਿਹੜੀ ਕਈ ਪੋਸਟਾਂ ਖਾਲੀ ਹੈ, ਜਿਹੜੇ ਕਾਫੀ ਸਮੇਂ ਤੋਂ ਭਰੀਆਂ ਨਹੀਂ ਗਈਆਂ, ਇਹ ਕਦੇ ਮੁੱਦਾ ਚੱਕਿਆ ਵੀ ਉਹ ਪੋਸਟਾਂ ਨੂੰ ਭਰ ਦਈਏ, ਆਪਣੇ ਇਲਾਕੇ ਦੇ ਆਪਣੇ ਪਿੰਡ ਦੇ ਬੰਦੇ ਰੱਖ ਲਈਏ?
ਹਾਂ। ਮੁੱਦਾ ਤਾਂ ਤਾਂ ਚੱਕੂਗੇ ਜੀ ਜੇ ਉਰੇ ਲੋਕ ਪੈਸੇ ਹੀ ਨਹੀਂ ਦਿੰਦੇ ਹੈ।
ਹੂੰ
ਸਾਢੇ ਬਾਈ ਹਜ਼ਾਰ ਰੁਪਇਆ ਲੈ ਲਿਆ, ਹਾਲੀ ਕਹਿੰਦੇ ਪੰਜਾਹ ਹਜ਼ਾਰ ਕਰ ਦੋ, ਹਮੇ ਤਾਂ ਪੰਜਾਹ ਵੀ ਕਰ ਦਿਆ ਤਾਂ ਮੋੜਦੇ ਹੀ ਨਹੀਂ ਹੈ, ਤਾਂ ਹੀ ਤਾਂ ਹੈ।
ਅੱਛਾ, ਮੋੜਦੇ ਨਹੀਂ ਹੈ ਫਿਰ?
ਸਾਢੇ ਪੰਜ ਸੌ ਬੰਦਾ ਡਿਫਾਲਟਰ ਦਾ ਮੇਰੇ ਟਾਈਮ, ਹੁਣ ਢਾਈ ਸੌ ਰਹਿ ਗਿਆ।
ਅੱਛਾ, ਫਿਰ ਹੁਣ ਨਹੀਂ, ਫਿਰ ਉਹਦਾ ਫਾਇਦਾ ਹੁਣ ਫਾਇਦਾ ਕੀ ਹੈ, ਦੁਬਾਰਾ ਫੇਰ ਮੈਂਬਰ ਬਣੇ?
ਦੁਬਾਰਾ ਮੈਂਬਰ ਦਾ ਹੁਣ ਕਮੇਟੀ ਨੇ ਬਣਾਇਆ, ਕਿਆ ਕਰੇ ਨਾ ਉਹਦਾ ਉਹਦਾ ਮੇਰੀ ਆਪਣੀ ਮੇਰੇ ਤੇ ਖਾਣਾ ਨੇ ਬਣਾਇਆ ਹੈ।
ਅੱਛਾ, ਆਪਣੇ ਆਪ ਤਾਂ ਨਹੀਂ ਬਣੇ। ਹਾਂ, ਅੱਛਾ, ਫੋਰਸ ਕਰਿਆ ਇਹ। ਅੱਛਾ, ਵੀ ਉਹਨਾਂ ਨੇ ਕਿਹਾ ਵੀ ਚੱਲ ਕੋਈ ਗੱਲ ਨਹੀਂ, ਵੀ ਤੁਸੀਂ ਬੰਦ ਹੋ, ਸਾਨੂੰ ਤਜਰਬਾ ਹੈ।
ਹਾਂ,
ਅੱਛਾ, ਇੱਕ ਗੱਲ ਹੈ, ਠੀਕ ਹੈ, ਇੱਕ ਗੱਲ ਇਹ ਦੱਸੋ, ਦੇਖੋ ਜਦੋਂ ਕੋਈ ਵੀ ਬੈਂਕ ਹੈ ਜਾਂ ਕੋਈ ਵੀ ਇਦਾਂ ਦੀ ਚੀਜ਼ ਹੁੰਦੀ ਹੈ ਜਿਹੜੀ ਲੋਕਾਂ ਵਾਸਤੇ ਹੁੰਦੀ ਹੈ, ਉਹਦੀ ਸ਼ੁਰੂਆਤ ਜਿਹੜੀ ਵਧੀਆ ਹੁੰਦੀ ਹੈ, ਪਰ ਬੈਂਕ ਦੇ ਵਿੱਚ ਦੇਖੋ ਜਦੋਂ ਅਸੀਂ ਐਂਟਰੀ ਕਰਦੇ ਆ ਤਾਂ ਉਹਦੀ ਜਿਹੜੀ ਹਾਲਤ ਖਸਤਾ ਹੋਈ ਪਈ ਹੈ ਚਾਰੇ ਪਾਸੇ ਤੋਂ।
ਮੈਂ ਤਾਂ ਖੜ ਨਹੀਂ ਤਾਂ ਰਿਹਾ।
ਕਿਆ ਲੱਗਦਾ ਵੀ ਕਿਤੇ ਨਾ ਕਿਤੇ ਕਮੀ ਛੱਡੀ ਵੀ ਹੈ ਕਿ ਅੱਗੇ ਨੂੰ ਹੋਊਗੇ?
ਇਹ ਪਤਾ ਕਿਆ ਜੀ, ਇਹ ਬਿਲਡਿੰਗ ਹੈਗੀ, ਅਸੀਂ ਕਈ ਵਾਰੀ ਮਤੇ ਪਾ ਲਏ, ਬਿਲਡਿੰਗ ਵਾਸਤੇ ਸਾਨੂੰ ਗ੍ਰਾਂਟ ਨਹੀਂ ਮਿਲਦੀ।
ਹੂੰ ਹਾਂਜੀ।
ਤੇ ਮਤਲਬ ਪੈਸਾ ਸੁਸਾਇਟੀ ਕੋਲ ਬਥੇਰਾ ਪਿਆ, ਮਤਲਬ ਉੱਪਰ ਦੇ ਡਾਇਰੈਕਟਰ ਪਾ ਜਾ ਜਾਂਦੇ ਆ ਵੀ ਹਾਂ ਉਹ ਕਰੂਗਾ ਜੀ, ਡਾਇਰੈਕਟਰ ਕਰੂਗਾ, ਕਦੀ ਏ ਆਰ ਕਰੂਗਾ, ਇਸ ਕਰਕੇ ਆ ਰੁਕੀ ਵੀ ਹੈ, ਹੋਰ ਕੋਈ ਚੱਕਰ ਨਹੀਂ।
ਹੂੰ ਠੀਕ ਹੈ। ਸੋ ਇੱਕ ਲਾਸਟ ਸਵਾਲ ਹੈ ਜੀ, ਜਿਸ ਤਰ੍ਹਾਂ ਤੁਸੀਂ ਪ੍ਰਧਾਨ ਸੀ, ਤੁਸੀਂ ਕਿਹੜੇ ਕਿਹੜੇ ਕੰਮ ਕਰ ਸਕਦੇ ਆਪਣੀ ਪ੍ਰਧਾਨਗੀ ਦੇ ਵਿੱਚ ਬੈਂਕ ਦੇ ਲਈ ਜਾਂ ਲੋਕਾਂ ਦੇ ਲਈ?
ਅਸੀਂ ਬਹੁਤ ਸਾਰਾ ਕੁਝ ਫਾਇਦਾ ਕਰਿਆ ਜੀ ਬੈਂਕ ਆ, ਬਿਲਡਿੰਗ ਬਣਾਈ, ਬਾਹਰਲੇ ਪਾਸੇ ਲੈ ਗਏ ਆ, ਬਿਲਡਿੰਗ ਗਿਰਨੇ ਵਾਲੀ ਪਈ ਹੈ। ਇਹ ਜਿਹੜਾ ਸਟਾਫ ਦਾ ਇਹਨਾਂ ਦੇ ਉੱਪਰ ਛੱਤ ਗਿਰ ਗਈ ਸੀ ਇੱਕ ਦਿਨ, ਪੂਰੇ ਦੇ ਚੱਕ ਕੇ ਬਾਹਰ ਦਫ਼ਤਰ ਬਣਾਇਆ।
ਹੂੰ
ਫਿਰ ਇਹ ਤਾਂ ਜਿਹੜਾ ਚੌਵੀ ਘੰਟੇ ਮਿਲ ਰਿਹਾ ਜ਼ਿਮੀਂਦਾਰਾਂ ਨੂੰ, ਇਹਦਾ ਰੋਈ ਜਾਂਦੇ, ਹੁਣ ਕਿਆ ਕरें, ਜੇ ਗਵਰਨਮੈਂਟ ਨੇ ਦੇਣਾ ਉਨਾ ਹੀ ਮਿਲਣਾ ਸਾਨੂੰ, ਤਾਂ ਚੱਕੂਗੇ ਹੀ। ਉਹ ਲਾਲੇ ਆ ਗਏ ਆਪਣੀ ਗੱਲ, ਜੱਟ ਆ ਗਏ।
ਤੇ ਹੁਣ ਛੱਡਣਾ ਨਹੀਂ ਹੈ ਕੋਈ ਮੁੱਦਾ।
ਨਾ ਹੁਣ ਨਹੀਂ ਮੁੱਦਾ ਤੇ ਮੈਂ ਚੁਕਾਊਂਗਾ ਨਾ ਜਿਹੜੇ ਮੈਨੂੰ ਤੰਗ ਕਰਦੇ ਤੇ ਵੀ ਇਹ ਰੇਹ ਨਹੀਂ ਆਇਆ, ਫਲਾਣਾ ਨਹੀਂ ਆਇਆ, ਬਿਲਡਿੰਗ ਨਹੀਂ ਬਣੀ।
ਹਾਂ,
ਹੁਣ ਮੈਂ ਦੇਖੂੰਗਾ ਵੀ ਬਿਲਡਿੰਗ ਬਣਾਓ ਬਸ।
ਉਹਨਾਂ ਦੇ ਮੁੱਦੇ ਚੁਕਾਉਂਗੇ ਹੁਣ, ਉਹਨਾਂ ਦੇ ਮੁੱਦੇ ਚੁਕਾਉਂਗੇ, ਉਹਨਾਂ ਨੂੰ ਤਾਂ ਵਿੱਚ ਲਿਆ। ਹੂੰ ਅੱਛਾ, ਬੈਂਕ ਦੀ ਵੋਟਾਂ ਮਾ ਜਿੱਤ ਕੇ ਕੋਈ ਫਾਇਦਾ ਹੁੰਦਾ ਏ?
ਫਿਰ
ਕੋਈ ਜਿਹੜੇ ਮੈਂਬਰ ਬਣੇ ਕੋਈ ਫਾਇਦਾ?
ਫਾਇਦੇ ਨੁਕਸਾਨ ਕੀ ਨਹੀਂ ਹੈ ਬਾਤ। ਉਰੇ ਤਾਂ ਦੇਖੋ ਸਾਰੇ ਪਿਆਰ ਕੀ ਗਲੇ ਮੈਂਬਰ ਹੈ, ਮੈਂ ਇਕੱਲਾ ਪ੍ਰਧਾਨ ਨਹੀਂ ਥਾ, ਸਾਰੇ ਹੀ ਪ੍ਰਧਾਨ ਤੇ ਮੈਂ ਤਾਂ ਕਿਹਾ ਪਤਾ ਵੀ ਸਾਰੇ ਹੀ ਪ੍ਰਧਾਨ ਨੇ ਭਾਈ, ਸਾਰੇ ਰਲ ਮਿਲ ਕੇ ਮੇਰੀ ਗੱਲ ਚੱਲੇ।
ਹੂੰ ਜਿਹੜੇ ਪਹਿਲਾਂ ਮੈਂਬਰ ਤੇ ਉਹ ਆਂਦੇ ਤੇ ਜਾਂ ਤੁਸੀਂ ਮੀਟਿੰਗ ਸੱਦਦੇ ਵੀ ਆ ਜਾਓ ਭਾਈ ਇਕੱਠੇ ਹੋ ਜਾਓ, ਆਂਦੇ ਤੇ ਆਂਦੇ ਤੇ
ਹਾਂ, ਮੀਟਿੰਗ ਮੀਟਿੰਗ ਸਾਰੀ ਅਟੈਂਡ ਕਰਦੇ ਤੇ, ਸਾਰੀ ਮੀਟਿੰਗ ਅਟੈਂਡ ਕਰਦੇ ਤੇ ਪੰਜ ਸਾਲ।
ਹੂੰ ਅੱਛਾ, ਕੋਈ ਪੁਰਾਣਾ ਬੰਦਾ ਉਹਨਾਂ ਵਿੱਚ ਤੇ ਹੈਗਾ ਕੋਈ ਮੈਂਬਰ ਹੁਣ?
ਪੁਰਾਣਾ ਇਕੱਲਾ ਮੈਂ ਹੀ ਆਇਆ ਨਾ,
ਅੱਛਾ, ਬਾਕੀ ਨਹੀਂ ਹੈ। ਉਹ ਵੀ ਤੁਹਾਨੂੰ ਵੀ ਤੁਹਾਡੇ ਬੰਦਿਆਂ ਨੇ।
ਮੇਰੇ ਬੰਦਿਆਂ ਨੇ ਜ਼ਿਆਦਾ ਜ਼ੋਰ ਪਾਇਆ ਵੀ ਤਾਂ ਖੜਨਾ, ਪਰ ਮੈਂ ਤਾਂ ਆਪਣਾ ਭਾਈ ਖੜਾਇਆ ਪਤਾ ਉਹ ਗਰਮੀ ਗਰਮੀ
ਹੂੰ ਚਲੋ ਹੁਣ ਤੁਸੀਂ ਸੀਨੀਅਰ ਹੈ, ਤੁਹਾਨੂੰ ਮੁਬਾਰਕ ਹੈ ਸਭ ਤੋਂ ਪਹਿਲਾਂ, ਹਨਾ ਜੀ?
ਹਾਂ
ਠੀਕ ਹੈ ਜੀ। ਤੇ ਉਹ ਤੇ ਇੱਕ ਹੋਰ ਹੈ ਜੀ, ਹੁਣ ਜਿੱਕਣਾ ਸਾਰੇ ਮੈਂਬਰ ਨਵੇਂ ਬਣ ਗਏ, ਹੁਣ ਕਰੂੰਗੇ ਕੰਮ, ਜਿਹੜੀ ਪੋਸਟਾਂ ਖਾਲੀ ਹੈ ਕੋਈ ਮੁੱਦਾ ਮੁੱਦਾ ਚੱਕੂਗੇ ਇਦਾਂ ਦੇ ਕੰਮ?
ਬੰਦਾ ਹੁਣ ਹਾਂ।
ਸੋ ਦੇਖੋ ਅੱਜ ਜਿਹੜੀ ਸੁਸਾਇਟੀ ਦੇ ਵਿੱਚ ਮੈਂਬਰਸ਼ਿਪ ਜਿਹੜੀ ਬਣ ਗਈ ਹੈ, ਕਮੇਟੀ ਬਣ ਗਈ ਹੈ, ਤੇ ਨਾਲ ਦੀ ਨਾਲ ਪੁਰਾਣੇ ਪ੍ਰਧਾਨ ਦੇ ਨਾਲ ਵੀ ਗੱਲ ਵੀ ਗੱਲਬਾਤ ਕੀਤੀ ਹੈ, ਕਿਉਂਕਿ ਕਮੇਟੀ ਦੇ ਜਿਹੜੇ ਸੁਸਾਇਟੀ ਦੇ ਕੰਮ ਹੁੰਦੇ ਨੇ ਉਹ ਪਿੰਡ ਦੇ ਲਈ ਹੁੰਦੇ ਨੇ। ਪਿੰਡ ਦੇ ਲਈ ਜਿਹੜਾ ਬੈਂਕ ਲੋਕਾਂ ਨੂੰ ਕਰਜ਼ਾ ਦਿੰਦਾ ਏ ਤੇ ਘੱਟ ਵਿਆਜ ਦੇ ਉੱਤੇ, ਤੇ ਦੂਸਰਾ ਇੱਥੇ ਰੇਹ ਜਿਹੜੇ ਕਿਸਾਨਾਂ ਦੇ ਲਈ ਬੜਾ ਸਸਤਾ ਹੁੰਦਾ, ਤੇ ਹੋਰ ਕਈ ਜਿਹੜੇ ਪ੍ਰੋਡਕਟ ਇੱਥੇ ਸਸਤੇ ਮਿਲਦੇ ਆ, ਤੋ ਲੋਕਾਂ ਨੂੰ ਇਹਦਾ ਫਾਇਦਾ ਹੁੰਦਾ। ਕਿੰਨਾ ਕੁ ਫਾਇਦਾ ਅੱਗੇ ਹੋਊਗਾ ਜਾਂ ਕਿੰਨੇ ਕੁ ਹੋਰ ਕੰਮ ਹੋਣਗੇ ਉਹ ਅੱਗੇ ਸਮਾਂ ਦੱਸੂਗਾ, ਕਿ ਅੱਜ ਤਾਂ ਨਵੀਂ ਕਮੇਟੀ ਬਣ ਗਈ, ਉਹ ਜਿਹੜੇ ਅੱਗੇ ਕੰਮ ਇਹਨਾਂ ਦੇ ਬੋਲੂਗੇ ਉਹ ਅੱਗੇ ਦੱਸੂਗੇ। ਸੋ ਨਾਲ ਦੀ ਨਾਲ ਗੱਲਬਾਤ ਕਰਦੇ ਅਸੀਂ। ਸਾਡੇ ਨਾਲ ਹੈ ਜੀ ਸੈਕਟਰੀ ਸਾਹਿਬ, ਜਿਹੜੇ ਬੈਂਕ ਦੇ ਸੈਕਟਰੀ ਸੁਰਿੰਦਰ ਕੁਮਾਰ ਜੀ, ਨਾਲ ਖਜ਼ਾਨਚੀ ਮੈਡਮ ਵੀ ਨਾਲ ਹੈ। ਸੋ ਸਾਰੀ ਅੱਜ ਜਿਹੜੀ ਮੈਂਬਰਸ਼ਿਪ ਕਮੇਟੀ ਬਣ ਗਈ ਹੈ ਜੀ, ਕਾਫੀ ਸਮੇਂ ਤੋਂ ਲੋਕਾਂ ਦੀ ਜਿਹੜੀ ਡਿਮਾਂਡ ਸੀ, ਮੰਗ ਸੀ, ਤੇ ਅੱਜ ਆਖਰਕਾਰ ਇਹ ਕਮੇਟੀ ਬਣ ਗਈ। ਤੇ ਹੁਣ ਇਸ
ਪਹਿਲਾਂ ਤਾਂ ਜੀ ਜਿਹੜੀ ਇਹ ਇਲੈਕਸ਼ਨ ਹੋਈ ਜੀ, ਇਹ ਪਿੰਡ ਨੂੰ, ਸਾਡੇ ਮੈਂਬਰਾਂ ਨੂੰ ਬਹੁਤ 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 ਵਧਾਈਆਂ। ਸੋ ਜਿਹੜੇ ਸਾਡੇ ਸੁਸਾਇਟੀ ਕੇ ਮੈਂਬਰ ਹੈ ਜੀ, ਟੋਟਲ ਮੈਂਬਰ ਜਿਨ੍ਹਾਂ ਨੇ ਇਲੈਕਸ਼ਨ ਕਰਨੀ ਸੀਗੀ, ਉਹ ਹੈਗੇ ਲਗਭਗ ਬਾਈ ਸੌ। ਉਸਕੇ ਵਿੱਚੋਂ ਗਿਆਰਾਂ ਮੈਂਬਰ ਚੁਣਨੇ ਹੁੰਦੇ ਜੀ ਅਸੀਂ, ਜਿਹੜੀ ਪ੍ਰਬੰਧਕ ਕਮੇਟੀ ਹੈ ਉਸਕੇ ਵਿੱਚ ਦੋ ਲੇਡੀਜ਼ ਹੁੰਦੀਆਂ ਜੀ ਰਿਜ਼ਰਵ, ਇੱਕ ਐਸਸੀ ਮੈਂਬਰ, ਜੋ ਸਰਬਸੰਮਤੀ ਨਾਲ ਹੋ ਗਏ ਜੀ ਅੱਜ। ਹੁਣ ਇਸ ਤੋਂ ਬਾਅਦ ਕਿ ਜੀ ਪ- ਇਹ ਜਿਹੜੀ ਪਹਿਲਾਂ ਮੈਂ ਤੁਹਾਨੂੰ ਥੋੜਾ ਜਿਹਾ ਬਰੀਫ ਦੱਸ ਦਵਾਂ ਵੀ ਇਹ ਜਿਹੜੀ ਪਹਿਲਾਂ ਕਮੇਟੀ ਸੀਗੀ, ਉਹ ਸਾਡੀ ਜੁਲਾਈ ਚ ਖਤਮ ਹੋ ਗਈ ਉਸਕੀ ਮਿਆਦ।
ਠੀਕ ਹੈ।
ਉਸ ਤੋਂ ਬਾਅਦ ਅਸੀਂ ਇਲੈਕਸ਼ਨ ਰੱਖੀ। ਇਲੈਕਸ਼ਨ ਰੱਖੀ ਤਾਂ ਉਸਕੇ ਵਾਸਤੇ ਕਿਆ ਹੁੰਦਾ, ਇੱਕ ਏਜੀਐਮ ਹੁੰਦਾ ਜੀ। ਏਜੀਐਮ ਦਾ ਕੋਰਮ ਪੂਰਾ ਨਹੀਂ ਹੋਇਆ, ਉਹ ਘੱਟੋ ਘੱਟ ਪੰਜ ਸੌ ਬੰਦਾ ਚਾਹੀਦਾ ਜੀ, ਉਹ ਮੈਂਬਰਾਂ ਦੀ ਗਿਣਤੀ ਦੇ ਮੁਤਾਬਕ ਹੁੰਦਾ। ਉਹ ਪੂਰਾ ਨਾ ਹੋਣੇ ਕਰਕੇ ਉਹ ਮੁਲਤਵੀ ਕਰ ਦਿੱਤੀ ਗਈ। ਉਹ ਮੁਲਤਵੀ ਕਰ ਦਿੱਤੀ ਗਈ, ਉਹ ਪ੍ਰਬੰਧਕ ਕਮੇਟੀ ਦਾ ਸਮਾਂ ਪੂਰਾ ਹੋਣ ਕਰਕੇ ਫਿਰ ਇੱਥੇ ਲੱਗ ਗਿਆ ਜੀ ਪ੍ਰਸ਼ਾਸਕ, ਐਡਮਿਨਿਸਟ੍ਰੇਟਰ ਕਹਿੰਦੇ ਜੀ ਇਸ ਨੂੰ। ਉਹ ਹੁਣ ਛੇ ਸੱਤ ਮਹੀਨੇ ਤੋਂ ਐਡਮਿਨਿਸਟ੍ਰੇਟਰ ਕੇ ਅੰਡਰ ਹੀ ਸੁਸਾਇਟੀ ਕੰਮ ਕਰ ਰਹੀ ਸੀਗੀ। ਇਹ ਹੁਣ ਉਹਨਾਂ ਦੀ ਉਸਕੇ ਵਿੱਚ ਪ੍ਰੋਗਰਾਮ ਬਣਿਆ ਜੀ, ਫਿਰ ਇਹ ਇਲੈਕਸ਼ਨ ਹੋ ਗਈ ਜੀ। ਇਲੈਕਸ਼ਨ ਹੋਣ ਤੋਂ ਬਾਅਦ ਇਹ ਗਿਆਰਾਂ ਬੰਦੇ ਸਾਡੇ ਸਹਿਮਤੀ ਨਾਲ ਚੋਣ ਹੋ ਗਏ ਜੀ। ਹੁਣ ਅਗਲਾ ਪ੍ਰੋਸੈਸ ਇਹ ਹੈ, ਇਹਨਾਂ ਨੂੰ ਪੰਦਰਾਂ ਦਿਨ ਦਿੱਤੇ ਜਾਣਗੇ, ਫਿਰ ਇਹ ਆਪਣੇ ਅਹੁਦੇ ਚੁਣਨਗੇ ਉਹਨਾਂ ਚੋਂ, ਜਿਸ ਤਰ੍ਹਾਂ ਜਸਟ ਲਾਈਕ ਪ੍ਰਧਾਨ, ਮੀਤ ਪ੍ਰਧਾਨ, ਕੈਸ਼ੀਅਰ।
ਅਹੁਦੇ ਦਿੱਤੇ ਜਾਣਗੇ ਜੀ।
ਅਹੁਦੇ ਦਿੱਤੇ ਜਾਣਗੇ, ਉਹ ਇਹ ਆਪ ਚੁਣਨਗੇ ਆਪਣੇ ਮੈਂਬਰਾਂ ਚੋਂ।
ਇਸ ਤਰ੍ਹਾਂ ਜੀ ਹੁਣ ਅੱਜ ਸਹਿਮਤੀ ਦੇ ਵਿੱਚ ਜਿਹੜੀ ਇਹ ਕਮੇਟੀ ਬਣ ਗਈ ਹੈ, ਇਹਦਾ ਕੀ ਫਾਇਦਾ ਜਿਹੜਾ ਸਹਿਮਤੀ ਦਾ ਤੇ ਇਲੈਕਸ਼ਨ ਹੁੰਦੇ ਉਹਦਾ ਕੀ ਨੁਕਸਾਨ ਸੀ?
ਸਹਿਮਤੀ ਕਾ ਇੱਕ ਤਾਂ ਇਹ ਫਾਇਦਾ ਹੈ ਜੀ, ਜਦੋਂ ਇਲੈਕਸ਼ਨ ਹੁੰਦੇ ਤਾਂ ਲੈਗ ਪੂਲਿੰਗ ਬਹੁਤ ਹੁੰਦੀ ਜੀ, ਕਿਉਂਕਿ ਜਦੋਂ ਇਲੈਕਸ਼ਨ ਹੋਏਗਾ ਕੁਝ ਬੰਦਿਆਂ ਨੇ ਹਾਰਨਾ, ਕੁਝ ਨੇ ਜਿੱਤਣਾ। ਜਿਹੜੇ ਹਾਰ ਜਾਂਦੇ ਆ ਉਹਨਾਂ ਕੇ ਮਨ 'ਚ ਇੱਕ ਮਲਾਲ ਰਹਿ ਜਾਂਦਾ, ਉਹ ਦੂਜਿਆਂ ਕੇ ਪ੍ਰਤੀ ਇਹ ਨੈਗੇਟਿਵ ਸੋਚ ਹੋ ਜਾਂਦੀ। ਹੁਣ ਇਹ ਸਹਿਮਤੀ ਹੋ ਗਈ, ਲੈਗ ਪੂਲਿੰਗ ਨਹੀਂ ਹੋਊਗੀ, ਮਿਲ ਕੇ ਕੰਮ ਕਰਨਗੇ। ਸੈਕਿੰਡ ਇਹ ਹੈ, ਜਿਹੜਾ ਇਲੈਕਸ਼ਨ ਤੇ ਖਰਚਾ ਆਣਾ ਸੀਗਾ ਉਹ ਪੱਚੀ ਤੋਂ ਤੀਹ ਹਜ਼ਾਰ ਰੁਪਏ ਖਰਚਾ ਆ ਜਾਂਦਾ ਸਭਾ ਦਾ, ਇੱਕ ਤਾਂ ਉਹ ਬਚ ਗਿਆ ਜੀ ਸਾਡਾ। ਸੈਕਿੰਡ ਇਹ ਹੈ, ਸਾਨੂੰ ਜੇ ਸਹਿਮਤੀ ਹੁੰਦੀ ਹੈ ਤਾਂ ਸਾਡੇ ਬੈਂਕ ਵੱਲੋਂ, ਕੇਂਦਰੀ ਸਹਿਕਾਰੀ ਬੈਂਕ ਵੱਲੋਂ ਜਿਸ ਵੀ ਸਭਾ ਕੀ ਇਲੈਕਸ਼ਨ ਯੂਨੈਨਿਮਸ ਹੁੰਦੀ ਹੈ ਤਾਂ ਉਸ ਨੂੰ ਪੱਚੀ ਹਜ਼ਾਰ ਰੁਪਇਆ ਦਿੱਤਾ ਜਾਂਦਾ ਹੈ। ਉਹ ਆਪਣੇ ਸੋਸ਼ਲ ਵੈਲਫੇਅਰ ਦਾ ਕੰਮ ਕਰ ਸਕਦੇ, ਆਪਣੀ ਬਿਲਡਿੰਗ ਤੇ ਲਾ ਸਕਦੇ।
ਪੰਜਾਹ ਹਜ਼ਾਰ ਰੁਪਇਆ ਹੋ ਗਿਆ।
ਸਾਡਾ ਪੰਜਾਹ ਹਜ਼ਾਰ ਰੁਪਏ ਦਾ ਫਾਇਦਾ ਹੋ ਗਿਆ। ਤੁਸੀਂ ਇਹ ਕਿਤੇ ਵੀ ਇਹਨਾਂ ਨੂੰ ਯੂਜ਼ ਕਰ ਸਕਦੇ ਹੋ ਜੀ, ਸਭਾ ਦੀ ਬਿਹਤਰੀ ਵਾਸਤੇ ਕਿਤੇ ਵੀ ਯੂਜ਼ ਕਰ ਸਕਦੇ ਜੀ।
ਜਿਹੜਾ ਬੈਂਕ ਦੇ ਵਿੱਚ ਸਟਾਫ ਹੈ ਜੀ, ਉਹ ਕਿੰਨੇ ਮੈਂਬਰਾਂ ਦਾ ਸਟਾਫ ਹੈ ਤੇ ਕਿਹੜੇ ਕਿਹੜੇ ਅਹੁਦੇ ਤੇ ਤੈਨਾਤ ਹੈ ਜੀ?
ਸਾਡੇ ਇੱਥੇ ਇਸ ਟਾਈਮ ਐਟ ਪ੍ਰੈਜ਼ੈਂਟ ਸਿਰਫ ਦੋ ਮੈਂਬਰ ਹੈ ਜੀ ਜਿਹੜੇ ਰੈਗੂਲਰ ਬੇਸਿਸ ਪਰ ਕੰਮ ਕਰ ਰਹੇ ਹੈ, ਜਿਨ੍ਹਾਂ ਚ ਇੱਕ ਤਾਂ ਮੈਂ ਹੀ ਹਾਂ ਜੀ ਐਜ਼ ਏ ਸੈਕਟਰੀ, ਜਿਸ ਨੂੰ ਸਕੱਤਰ ਕਿਹਾ ਜਾਂਦਾ। ਇੱਕ ਮੈਡਮ ਹੈ ਮੋਨਿਕਾ ਜੀ, ਇਹ ਸੇਲਜ਼ਮੈਨ ਹੈ ਜੀ, ਕੈਸ਼ੀਅਰ ਕਮ ਸੇਲਜ਼ਮੈਨ। ਵੈਸੇ ਸਾਡੇ ਜਿਹੜੀ ਪੋਸਟ ਹੈ, ਇੱਕ ਪੀਅਨ ਕੀ ਪੋਸਟ ਹੈ ਜੀ, ਸੇਵਾਦਾਰ ਕੀ, ਉਹ ਖਾਲੀ ਪਈ ਹੈ। ਉਹ ਹੁਣ ਤੱਕ ਭਰ ਵੀ ਹੋ ਜਾਣੀ ਸੀ, ਇਹੀ ਕਾਰਨ ਸੀਗਾ ਕਿਉਂਕਿ ਸਾਡੇ ਕੋਲ ਕਮੇਟੀ ਨਹੀਂ ਸੀਗੀ।
ਜੋ ਕਮੇਟੀ ਵੱਲੋਂ ਮਤੇ ਪੈਣੇ ਹੈ ਜੀ, ਪ੍ਰਵਾਨਗੀ ਲੈਣੀ ਹੈ ਜੀ, ਉਹ ਕਮੇਟੀ ਨੇ ਹੀ ਕਰਨਾ ਹੈ।
ਨਹੀਂ, ਜਿਹੜੀ ਪਿਛਲੀ ਕਮੇਟੀ ਹੈ ਸੀ ਉਸ ਸਮੇਂ ਉਸ ਸਮੇਂ ਕੋਈ ਏਦਾਂ ਮੁੱਦਾ ਨਹੀਂ ਚੁੱਕਿਆ ਵੀ ਪੀਐਨ ਦੇ ਕੋਈ ਫਾਰਮ ਭਰਦਾ ਕੋਈ ਏਦਾਂ ਦੇ?
ਹੁਣ ਉਹ ਜਲਦੀ ਭਰ ਲਾਂਗੇ। ਨਹੀਂ ਚੁੱਕਿਆ ਗਿਆ ਜੀ।
ਹੂੰ।
ਇਹ ਜਿਹੜਾ ਸਾਡਾ ਪੁਰਾਣਾ ਪੀਐਨ ਸੀਗਾ, ਇਹ ਤੀਹ ਅਪ੍ਰੈਲ ਨੂੰ ਰਿਟਾਇਰ ਹੋਇਆ ਜੀ।
ਅੱਛਾ।
ਤੀਹ ਅਪ੍ਰੈਲ ਨੂੰ ਰਿਟਾਇਰ ਹੋਣ ਤੋਂ ਬਾਅਦ ਜੁਲਾਈ 'ਚ ਸਾਡੀ ਇਨਕੀ ਡਿਊ ਸੀਗੀ ਇਲੈਕਸ਼ਨ।
ਠੀਕ ਹੈ।
ਉਹ ਇਨ ਬਿਟਵੀਨ ਉੱਥੇ ਸਾਡੇ ਡਿਪਾਰਟਮੈਂਟ ਉੱਥੇ ਵੀ ਸਾਡੀ ਪੋਸਟ ਖਾਲੀ ਸੀਗੀ ਯਾਰ ਸਾਹਿਬ, ਜਿੱਥੋਂ ਸਾਨੂੰ ਅਪਰੂਵਲ ਮਿਲਣੀ ਸੀਗੀ, ਉਹ ਸਮਾਂ ਇਦਾਂ ਹੀ ਲੰਘ ਗਿਆ।
ਹੂੰ। ਹੂੰ।
ਉਹ ਹੁਣ ਲੰਦੇ ਲੰਦੇ ਚਲੋ ਹੁਣ ਇਹ ਨਵੀਂ ਕਮੇਟੀ ਆ ਗਈ ਜੀ, ਹੁਣ ਇਸ ਕੰਮ ਹੋਰ ਵੀ ਸੌਖੇ ਹੋ ਜਾਣਗੇ।
ਹੂੰ।
ਕੁਛ ਐਸੇ ਕੰਮ ਹੈ ਜਿਹੜੇ ਕਮੇਟੀ ਨਹੀਂ ਕਰਨੇ ਹੁੰਦੇ ਜੀ, ਜਿਸ ਤਰ੍ਹਾਂ ਕਈ ਡੈਥ ਕੇਸ ਹੈ ਜੀ, ਉਨਕੇ ਪੈਸੇ ਪਏ ਹੈ, ਫੰਡ ਹੈ, ਉਹ ਅਸੀਂ ਲੋਕਾਂ ਨੂੰ ਡਿਸਬਰਸ ਕਰਨੇ ਹੈ, ਉਹ ਮਤਿਆਂ ਦੇ ਰਾਹੀਂ ਹੋਣੇ ਹੈ।
ਹੂੰ। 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 ਹੂੰ।
ਉਹ ਹੁਣ ਕਮੇਟੀ ਬਣ ਗਈ, ਕਾਫੀ ਰੁਕੇ ਹੋਏ ਕੰਮ ਹੋਣਗੇ ਜੀ, ਕਿਉਂਕਿ ਗਿਆਰਾਂ ਮੈਂਬਰ ਹੈ ਜੀ ਸਾਡੇ ਕੋਲ।
ਹੂੰ, ਬਿਲਕੁਲ। ਹੂੰ, ਜੇਕਰ ਤਿੰਨ ਨਾ ਆਵੇ ਮੰਨ ਲਓ।
ਮੰਨ ਲਓ ਮੰਨ ਲਓ ਉਸ ਤੋਂ ਇੱਕ ਜਾਂ ਦੋ ਐਬਸੈਂਟ ਹੋ ਗਿਆ, ਕੋਈ ਬੜੀ ਗੱਲ ਨਹੀਂ ਹੈ ਜੀ, ਹੋ ਵੀ ਜਾਂਦਾ ਜੀ, ਮਤਲਬ ਕਈ ਵਾਰੀ ਟਾਈਮ ਵੀ ਨਹੀਂ ਹੁੰਦਾ, ਇਹ ਕੰਮ ਚੱਲਦੇ ਰਹਿੰਦੇ ਹੈ, ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਉਂਦੀ।
ਹੂੰ।
ਦੂ- ਇੱਕ ਕੰਮ ਜੇ ਹੁਣ ਮੰਨ ਲਓ ਪ੍ਰੈਜ਼ੀਡੈਂਟ ਸਾਹਿਬ ਨਹੀਂ ਆਏ ਤਾਂ ਇਹਦਾ ਮਤਲਬ ਇਹ ਨਹੀਂ ਹੈ ਮੀਟਿੰਗ ਨਹੀਂ ਹੋਣੀ, ਤਾਂ ਵਾਈਸ ਪ੍ਰੈਜ਼ੀਡੈਂਟ ਕੀ ਪ੍ਰਧਾਨਗੀ ਹੇਠ ਮੀਟਿੰਗ ਹੋ ਜਾਣੀ।
ਹੂੰ।
ਜੇ ਦੋਨੋਂ ਨਹੀਂ ਹੈ ਤਾਂ ਕਿਸੇ ਨੂੰ ਵੀ ਟਾਈਮਲੀ ਅਸੀਂ ਪ੍ਰੈਜ਼ੀਡੈਂਟ ਬਣਾ ਕੇ ਮੀਟਿੰਗ ਕਰਕੇ ਜੋ ਰੁਕੇ ਹੋਏ ਕੰਮ ਉਹਨਾਂ ਨੂੰ ਕਰ ਸਕਦੇ ਹਾਂ।
ਅੱਛਾ, ਇੱਕ ਕਿਤੇ ਨਾ ਕਿਤੇ ਨਾ ਪਿਛਲੇ ਟਾਈਮ ਦੇ ਵਿੱਚ ਲੋਕਾਂ ਦੀ ਜਿਹੜੀ ਅਹ, ਇੱਕ ਮੁੱਦਾ ਹੈ ਕਿ ਜਿਹੜਾ ਪਹਿਲਾ ਸਮਾਨ ਮਿਲਦਾ ਹੁੰਦਾ ਸੀ ਤਾਂ ਉਹ ਪਹਿਲਾ ਸਮਾਨ ਕਾਫੀ ਮਿਲਦਾ ਹੁੰਦਾ ਸੀ, ਜਿਹਦੇ ਚੀਨੀ ਮਿਲਦੀ ਹੁੰਦੀ ਸੀ, ਕਈ- ਕਈ ਤਰ੍ਹਾਂ ਦੀ ਜਿਹੜੀ ਸੁਵਿਧਾ ਹੁੰਦੀ ਸੀ, ਉਹ ਕਿਤੇ ਨਾ ਕਿਤੇ ਬੈਂਕ ਦੇ ਵਿੱਚ ਕਮੀ ਆਈ ਹੈ। ਉਹ ਕੋਈ ਕਾਰਨ ਹੈ ਜਿਹੜਾ ਕਮੀ ਆਈ ਹੈ ਜੀ?
ਉਹ ਕਮੀ ਨਹੀਂ ਆਈ ਹੈ। ਅਸਲ 'ਚ ਕੀ ਹੈ, ਜਿਹੜੀ ਚੀਨੀ ਵਾਲੀ ਤੁਸੀਂ ਗੱਲ ਕਰੀ ਨਾ ਜੀ, ਉਹ ਡਿਪੂਆਂ ਤੇ ਚੀਨੀ ਮਿਲਦੀ ਸੀਗੀ, ਉਹ ਸੁਸਾਇਟੀ ਕੋਲ ਡਿਪੂ ਸੀਗਾ।
ਹੂੰ।
ਪਿਛਲੇ ਕੁਝ ਸਾਲਾਂ ਤੋਂ ਚੀਨੀ ਆਣੀ ਬੰਦ ਹੋ ਗਈ।
ਹੂੰ।
ਬੈਂਕ ਸਿਰਫ ਚੀਨੀ ਹੀ ਸੇਲ ਕਰਦਾ ਸੀਗਾ, ਚੀਨੀ ਦਾ ਹੀ ਉਸ ਕੋਲ ਲਾਇਸੈਂਸ ਸੀਗਾ।
ਹੂੰ।
ਉਹ ਪਿੱਛੋਂ ਬੰਦ ਹੋਣੇ ਕਰਕੇ ਤਾਂ ਉਹ ਬੰਦ ਹੋਈ। ਰਹੀ ਗੱਲ ਦੂਜੀ ਐਸੈਂਸ਼ੀਅਲ ਕਮੋਡਿਟੀਜ਼ ਦੀ ਗੱਲ ਕਰ ਰਹੇ ਤੁਸੀਂ, ਜਿਹੜੀਆਂ ਈਸੀ ਹੈ, ਉਹ ਇੱਥੇ ਮਤਲਬ ਦੁਕਾਨਾਂ ਤੁਹਾਨੂੰ ਪਤਾ ਹੀ ਹੈ ਮਾਰਕੀਟ ਬਹੁਤ ਹੈ, ਫਿਰ ਵੀ ਜਿੰਨੇ ਕਿ ਸਾਡੇ ਕੋਆਪਰੇਟਿਵ ਅਦਾਰਾ ਹੈ ਮਾਰਕਫੈਡ ਦਾ, ਉਸ ਵੱਲੋਂ ਜੋ ਜੋ ਗੂਡਸ ਬਣਾਈਆਂ ਜਾ ਰਹੀਆਂ ਉੱਥੋਂ ਅਸੀਂ ਲੈਂਦੇ ਹਾਂ, ਹੁਣ ਵੀ ਇਸ ਟਾਈਮ ਪਈਆਂ। ਇਸ ਦੇ ਅਗੇਂਸਟ ਇਹ ਹੁੰਦਾ ਜੀ ਵੀ ਸਾਰੀਆਂ ਚੀਜ਼ਾਂ ਅਸੀਂ ਤਾਂ ਨਹੀਂ ਕਈ ਵਾਰੀ ਰੱਖ ਪਾਉਂਦੇ, ਕਿਉਂਕਿ ਕੁਛ ਚੀਜ਼ਾਂ ਇਹ ਉਹ ਮਾਰਕਫੈਡ ਤੋਂ ਨਹੀਂ ਮਿਲਦੀਆਂ, ਉਹ ਓਪਨ ਮਾਰਕੀਟ ਤੋਂ ਲੈਣੀਆਂ ਪੈਂਦੀਆਂ। ਜੇਕਰ ਤੁਸੀਂ ਓਪਨ ਮਾਰਕੀਟ ਤੋਂ ਲੈਂਦੇ, ਉਸਕੇ ਬਾਰੇ ਕਾਗਜ਼ੀ ਕਾਰਵਾਈ ਬਹੁਤ ਕਰਨੀ ਪੈਂਦੀ, ਜਿਸ ਤਰ੍ਹਾਂ ਤਿੰਨ ਤਿੰਨ ਕੋਟੇਸ਼ਨ ਲੈਣੀਆਂ, ਉਹ ਪ੍ਰੋਬਲਮ ਆ ਜਾਂਦੀ।
ਹੂੰ।
ਸੋ ਜਿਹੜਾ ਮ- ਆ- ਆਪਣਾ ਅਦਾਰਾ ਹੈ, ਸਹਿਕਾਰੀ ਅਦਾਰਾ, ਉੱਥੇ ਕੋਈ ਐਸਾ ਉਹ ਨਹੀਂ ਹੈ, ਉੱਥੇ ਜੋ ਜੋ ਚੀਜ਼ਾਂ ਆ ਰਹੀਆਂ ਉਹ ਸਾਰੀਆਂ ਅਵੇਲੇਬਲ ਹੈ।
ਅੱਛਾ, ਇੱਕ ਲਾਸਟ ਸਵਾਲ ਹੈ ਜੀ, ਜਿਸ ਤਰ੍ਹਾਂ ਬਾਜ਼ਾਰ ਦੇ ਵਿੱਚ ਵੀ ਸਮਾਨ ਮਿਲਦਾ ਏ ਤੇ ਇੱਥੇ ਬੈਂਕ ਦੇ ਵਿੱਚ ਵੀ ਮਿਲਦਾ ਹੈ, ਬੈਂਕ ਦੇ ਮੈਂਬਰਾਂ ਨੂੰ ਕਿਹੜਾ ਫਾਇਦਾ ਹੁੰਦਾ ਹੈ ਜਿਹੜਾ ਇੱਥੇ ਤੇ ਸਮਾਨ ਲਵੇ, ਕਿੰਨਾ ਕੁ ਫਾਇਦਾ?
ਬੈਂਕ ਨੂੰ ਜਿਹੜਾ
ਆਜੋ ਆਜੋ ਉਤਰ ਕੇ।
ਤੇ ਜਿਹੜਾ ਸਮਾਨ ਕੀ ਗੱਲ ਕਰ ਰਹੇ ਜੀ ਤੁਸੀਂ, ਬੈਂਕ
ਜ਼ਿਆਦਾ ਹੋ ਗਿਆ।
ਜਿਹੜਾ ਬੈਂਕ ਹੈ, ਜਿਹੜਾ ਸਮਾਨ ਸੇਲ ਕਰ ਰਿਹਾ, ਉਹ ਨੋ ਪ੍ਰੋਫਿਟ ਨੋ ਲਾਸ ਪਰ ਕਰਦਾ ਜੀ।
ਹਾਂਜੀ,
ਨੋ ਪ੍ਰੋਫਿਟ ਨੋ ਲਾਸ ਦਾ ਮਤਲਬ ਹੈ ਜਿਸ ਤਰ੍ਹਾਂ ਪੰਜ ਜਾਂ ਛੇ ਪਰਸੈਂਟ ਮਾਰਜਨ।
ਠੀਕ ਹੈ। ਹੂੰ ਹੂੰ
ਇੱਕ ਤਾਂ ਇਹ ਫਾਇਦਾ ਹੈ ਜੀ ਕਸਟਮਰ ਨੂੰ ਮਾਰਕੀਟ ਨਾਲੋਂ ਸਸਤਾ ਮਿਲਦਾ ਹੈ। ਸੈਕਿੰਡ ਇਹ ਹੈ ਫਾਇਦਾ, ਜੋ ਉਸ ਤੇ ਪ੍ਰੋਫਿਟ ਕਮਾਇਆ ਜਾਂਦਾ ਹੈ ਉਹ ਮੈਂਬਰਾਂ 'ਚ ਹੀ ਡਿਸਬਰਸ ਹੋ ਜਾਂਦਾ ਜੀ। ਥਰਡ ਇਹ ਹੈ, ਕਿਉਂਕਿ ਕਾਗਜ਼ਾਂ ਕੇ ਵਿੱਚ ਆਣਾ ਸਾਰਾ ਕੰਮ, ਸਾਰਾ ਸਮਾਨ ਜੋ ਵੀ ਹੈ ਉਹ ਬ੍ਰਾਂਡਡ ਹੈ, ਜੋ ਉਸ ਤੇ ਲਿਖਿਆ ਹੈ ਉਹੀ ਹੈ, ਡੁਪਲੀਕੇਸੀ ਦਾ ਕੋਈ ਮਤਲਬ ਨਹੀਂ, ਓਰੀਜਨਲ ਸਮਾਨ।
ਇੱਕ ਮਿੰਟ ਖੜ ਜਾ ਫਿਰ, ਤੇ ਪੁੱਛ ਲੈਂਦੇ ਜੀ। ਓਰੀਜਨਲ ਸਮਾਨ ਹੈ। ਬਿਲਕੁਲ ਬਿਲਕੁਲ। ਸੋ ਸਾਡੇ ਵੱਲੋਂ ਵੀ ਜਿਹੜੀ ਮੁਬਾਰਕ ਹੈ ਜੀ ਬੈਂਕ ਦੇ ਮੈਂਬਰਾਂ ਨੂੰ ਅਤੇ ਬੈਂਕ ਦੇ ਸੈਕਟਰੀ ਨੂੰ, ਖਜ਼ਾਨਚੀ ਜੀ ਨੂੰ ਕਿ ਅੱਜ ਜਿਹੜੀ ਪੂਰੀ ਜਿਹੜੀ ਬੈਂਕ ਦੀ ਜਿਹੜੀ ਟੀਮ ਮੈਂਬਰਸ਼ਿਪ ਬਣ ਗਈ ਹੈ ਤੇ ਨਾਲ ਦੀ ਨਾਲ ਹੁਣ ਕੰਮ ਹੋਣਗੇ ਤੇ ਦੇਖਦੇ ਆ ਕਿ ਕਿੰਨੇ ਜਲਦੀ ਜਿਹੜੇ ਬੈਂਕ ਦੀ ਮੈਂਬਰਸ਼ਿਪ ਹੈ ਕਮੇਟੀ ਦੇ ਵੱਲੋਂ ਕਿਹੜੇ ਕਿਹੜੇ ਕੰਮ ਅੱਗੇ ਕਰਵਾਉਣਗੇ, ਉਹ ਸਾਹਮਣੇ ਆਣਗੇ ਲੋਕਾਂ ਦੇ, ਦੇਖਦੇ ਕਿਹੜੇ ਕਿਹੜੇ ਕੰਮ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਲੱਗੇਗਾ। ਧੰਨਵਾਦ।